ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ। ਜੋ ਵੀ ਭੈਣ ਭਰਾ ਚੈਨਲ ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਲਓ ਜੀ, ਅੱਜ ਆਪਾਂ ਵੀ ਪਿੰਨੀਆਂ ਬਣਾਉਣ ਲੱਗੇ ਆ। ਇਹ ਆਪਾਂ ਬਣਾਵਾਂਗੇ ਅਲਸੀ ਦਾ ਤੇਲ ਤੇ ਘੇ ਦੀਆਂ। ਤੇ ਆਪਣੇ ਕੋਲ ਹੋਰ ਜ਼ਿਆਦਾ ਸਮਾਨ ਘਰੇ ਨਹੀਂ ਸੀ ਲਿਆ ਕੇ ਰੱਖਿਆ। ਜੌਹਲ ਸਾਹਿਬ ਹੁਣੀ ਪਾਣੀ ਲਾਉਂਦੇ ਆ ਕਣਕ ਨੂੰ, ਤੇ ਆਪਣੇ ਸੁੰਢ ਸੀਗੀ ਪਈ ਲਿਆਂਦੀ, ਤੇ ਉਹ ਕਹਿੰਦੇ ਸੁੰਢ ਪਾ ਲਈ ਤੇ ਬਦਾਮ ਪਾ ਲਈ, ਹੋਰ ਜ਼ਿਆਦਾ ਕੁਛ ਨਾ ਪਾਈ, ਤੇ ਅਲਸੀ ਦਾ ਤੇਲ ਵੀ ਗਰਮ ਹੁੰਦਾ ਆ, ਵੀ ਇਹ ਚੀਜ਼ਾਂ ਪਾ ਕੇ ਬਣਾ ਲਾ। ਲਓ ਜੀ, ਆਟਾ ਆਪਾਂ ਗੈਸ ਤੇ ਭੁੰਨਿਆ ਸੀਗਾ, ਕਿਉਂਕਿ ਬਾਹਰ ਨਹੀਂ ਸੀ ਮੌਸਮ ਸਹੀ ਜਿਹਾ, ਤੇ ਚੁੱਲ੍ਹਾ ਵਿਹੜੇ ਵਿੱਚ ਰੱਖਣਾ ਪੈਂਦਾ, ਤੇ ਫਿਰ ਵਿਹੜੇ ਵਿੱਚ ਬੈਠ ਕੇ ਖੁੱਲ੍ਹੇ ਥਾਂ ਚੌਂਕਾ ਹੋਵੇ ਤਾਂ ਫਿਰ ਉੱਥੇ ਆਪਾਂ ਪਿੰਨੀਆਂ ਬਣਾ ਵੀ ਲਈਏ। ਲਓ ਜੀ, ਆਟਾ ਆਪਾਂ ਇੱਥੇ ਭੁੰਨ ਲਿਆ ਸੀਗਾ। ਆਟਾ ਭੁੰਨ ਕੇ ਤੇ ਹੁਣ ਮੈਂ ਉਹਨੂੰ ਛਾਣਦੀ ਸੀਗੀ, ਕਿਉਂਕਿ ਭੁੰਨਣ ਤੋਂ ਪਹਿਲਾਂ ਨਹੀਂ ਛਾਣੀਦਾ, ਡਲੀਆਂ ਜਿਹੀਆਂ ਵੱਜ ਜਾਂਦੀਆਂ ਆ। ਇੱਥੇ ਵੀਡੀਓ ਥੋੜ੍ਹੀ ਮੇਰੇ ਕੋਲੋਂ ਕੈਮਰਾ ਦੂਸਰੇ ਰੁੱਖ ਕਰਕੇ ਬਣਾ ਹੋ ਗਿਆ, ਤੇ ਮੈਂ ਉਹ ਵੀ ਕਲਿੱਪ ਵਿੱਚੇ ਲਾ ਦਿੱਤੀ ਆ। ਤੇ ਵੀਡੀਓ ਦੀ ਸਪੀਡ ਆਪਾਂ ਥੋੜ੍ਹੀ ਜਿਹੀ ਵਧਾਈ ਆ ਜੀ। ਇੱਥੇ ਆਪਾਂ ਅਲਸੀ ਦਾ ਤੇਲ ਦਾ ਇੱਕ ਵੱਡਾ ਗਲਾਸ ਸੀਗਾ ਆਪਣੇ ਕੋਲ, ਅੱਧਾ ਕਿੱਲੋ ਵਾਲਾ, ਤੇ ਬੋਤਲ ਦੇ ਵਿੱਚ ਉਹ ਆਪਾਂ ਲਿਆ ਪਾ ਜੀ, ਕਿਉਂਕਿ ਆਪਾਂ ਤੱਕ ਨਾਲ ਹੀ ਅੱਜ ਤਾਂ ਬਣਾਈਆਂ ਆ। ਮੈਨੂੰ ਇੱਦਾਂ ਪਤਾ ਸੀ ਵੀ ਵੱਡਾ ਗਲਾਸ ਇੱਕ ਹੈਗਾ ਅੱਧਾ ਕਿੱਲੋ ਵਾਲਾ, ਕਿੱਲੋ ਵਾਲੀ ਬੋਤਲ ਚੋਂ ਅੱਧਾ ਤੇਲ ਵਰਤਿਆ ਸੀਗਾ। ਇਹ ਹੈਗੇ ਜੀ ਬਦਾਮ ਕੁੱਟ ਲਏ ਆਪਾਂ ਤੇ ਸੁੰਢ ਆ, ਬਦਾਮ ਗ੍ਰਾਈਂਡ ਜਿਹਾ ਕਰ ਲਏ ਸੀਗੇ। ਇੱਧਰ ਆਪਾਂ ਘੇ ਵੀ ਰੱਖ ਦਿੱਤਾ ਹੈ ਤੱਤਾ ਕਰਨਾ, ਤੇ ਇੱਧਰ ਗੁੜ ਵੀ ਕੁੱਟ ਲਿਆ ਤੇ ਆਟਾ ਭੁੰਨ ਕੇ ਰੱਖ ਲਿਆ ਸੀ। ਇਹ ਆਪਾਂ ਬੇਹੀ ਰੋਟੀ ਪਹਿਲਾਂ ਤੇਲ ਦੇ ਵਿੱਚ ਕਲਕਾ ਲਈਦੀ ਆ, ਤੇ ਕਿਉਂਕਿ ਫਿਰ ਤੇਲ ਦੀ ਕੜੱਤਣ ਸਾਰੀ ਚੁੱਕੀ ਜਾਂਦੀ ਆ ਅਲਸੀ ਦੇ ਤੇਲ ਦੀ। ਲਓ ਜੀ, ਤੇਲ ਆਪਣਾ ਕੜ ਗਿਆ ਸੀ ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਘਿਓ। ਘਿਓ ਆਪਣੇ ਕੋਲ ਘਰ ਦਾ ਹੁੰਦਾ ਜੀ ਗਾਈਆਂ ਦਾ, ਤੇ ਘੇ ਵੀ ਤੱਤਾ ਕਰ ਲਿਆ ਸੀਗਾ। ਇਹ ਡੱਬਾ ਸਟੀਲ ਦਾ ਇੱਦਾਂ ਮੈਂ ਗਰਮ ਰੱਖ ਦਿੱਤਾ ਸੀ ਸਿਮ ਜਿਹੇ ਗੈਸ 'ਤੇ, ਤੇ ਆਪਾਂ ਨੂੰ ਜਿੰਨੀ ਲੋੜ ਸੀਗੀ ਘੇ ਦੀ ਆਪਾਂ ਓਨਾ ਘੇ ਪਾ ਲਿਆ ਜੀ। ਤੱਕ ਨਾਲ ਹੀ ਕੋਈ ਚੀਜ਼ ਮਿਣੀ ਨਹੀਂ, ਗੁੜ ਵੀ ਸਾਰਾ ਇੱਦਾਂ ਹੀ ਮੈਂ ਜਿੰਨਾ ਪਾਉਣਾ ਸੀ ਪਾ ਲਿਆ, ਬਾਕੀ ਜਿਹੜਾ ਕੁੱਟਿਆ ਰੱਖ ਲਿਆ ਸੀਗਾ ਵੀ ਫੇਰ ਜਿੱਦਣ ਬਣਾਉਣੀਆਂ ਆ ਤੇ ਫੇਰ ਪਾ ਲਾਂਗੇ। ਇਹ ਆਪਾਂ ਪਹਿਲਾਂ ਜਦੋਂ ਤੇਲ ਕੜ ਗਿਆ ਤਾਂ ਉਹਦੇ ਵਿੱਚ ਘਿਓ ਪਾ ਦਿੱਤਾ। ਘਿਓ ਦੇ ਵਿੱਚ ਹੁਣ ਗੁੜ ਨੂੰ ਖੋਰਾਂਗੇ ਚੰਗੀ ਤਰ੍ਹਾਂ। ਸਿਮ 'ਤੇ ਕਰ ਲਿਆ ਗੈਸ ਨੂੰ ਆਪਾਂ, ਤੇ ਜਦੋਂ ਗੁੜ ਖੁਰ ਗਿਆ, ਕੋਈ ਡਲੀ ਡੁਲੀ ਨਾ ਵਿੱਚ ਰਹੀ, ਤੇ ਫਿਰ ਆਪਾਂ ਪਾਵਾਂਗੇ ਇਹ ਦੋਨੇ ਚੀਜ਼ਾਂ ਜਿਹੜੀਆਂ ਸੁੰਢ ਆ ਆਪਣੇ ਕੋਲ ਕੁੱਟੀ, ਤੇ ਥੋੜ੍ਹਾ ਜਿਹਾ ਗੁੜ ਇੱਥੇ ਮੈਂ ਹੋਰ ਪਾਇਆ, ਘੱਟ ਲੱਗਦਾ ਸੀਗਾ।
ਗੁੜ ਨੂੰ ਆਪਾਂ ਚੰਗੀ ਤਰ੍ਹਾਂ ਘੇ ਦੇ ਵਿੱਚ ਘੋਲ ਲਵਾਂਗੇ, ਕਿਉਂਕਿ ਇਹ ਇਸੇ ਤਰੀਕੇ ਨਾਲ ਮੰਮੀ ਹੁਣੀ ਬਣਾਉਂਦੇ ਹੁੰਦੇ ਸੀ ਅਲਸੀ ਵਾਲੀਆਂ ਪਿੰਨੀਆਂ, ਅਲਸੀ ਦੇ ਤੇਲ ਵਾਲੀਆਂ। ਕਈ ਅਲਸੀ ਕੁੱਟ ਕੇ ਵੀ ਪਾ ਲੈਂਦੇ ਆ ਗ੍ਰਾਈਂਡ ਕਰਕੇ, ਵੈਸੇ ਅਸੀਂ ਅਲਸੀ ਦਾ ਤੇਲ ਹੀ ਵਰਤੀਦਾ ਜ਼ਿਆਦਾ। ਇੱਥੇ ਮੈਂ ਸਪੀਡ ਥੋੜ੍ਹੀ ਜਿਹੀ ਵਧਾਈ ਆ, ਤਾਂ ਕਰਕੇ ਤੇਜ਼ ਤੇਜ਼ ਖੁਰਚਣਾ ਘੁੰਮਦਾ। ਇਹ ਪਾ ਲਿਆ ਆਪਾਂ ਬਦਾਮ, ਇਹ ਪਾ ਲਈ ਜੀ ਸੁੰਢ। ਖੋਏ ਵਾਲੀਆਂ ਪਿੰਨੀਆਂ ਖਾ ਕੇ ਜੌਹਲ ਸਾਹਿਬ ਹੁਣੀ ਨਹੀਂ ਬਾਹਲਾ ਖੁਸ਼ ਹੈਗੇ, ਤੇ ਤਾਂ ਕਰਕੇ ਆਪਾਂ ਅਲਸੀ ਦਾ ਤੇਲ ਜ਼ਰੂਰ ਪਾਈਦਾ ਆ ਜੀ। ਅਸੀਂ ਤਾਂ ਵੈਸੇ ਉੱਥੇ ਛੋਟੇ ਹੁੰਦੇ ਇੱਦਾਂ ਖਾ ਲਈਦੀਆਂ ਸੀ ਪਿੰਨੀਆਂ ਸਭ ਅਲਸੀ ਦੇ ਤੇਲ ਵਾਲੀਆਂ, ਮੰਮੀ ਹੁਣੀ ਬਣਾਉਣੀਆਂ, ਨਾਲ ਘੇ ਪਾ ਲੈਣਾ। ਲਓ ਜੀ, ਜਿਹੜਾ ਆਪਾਂ ਆਟਾ ਭੁੰਨ ਕੇ ਰੱਖਿਆ ਆ, ਮੈਂ ਆਟਾ ਥੋੜ੍ਹਾ ਜਿਹਾ ਜ਼ਿਆਦਾ ਭੁੰਨਦੀ ਹੁੰਦੀ, ਮੈਨੂੰ ਚਿੱਟੀਆਂ ਚਿੱਟੀਆਂ ਜਿਹੀਆਂ ਪਿੰਨੀਆਂ ਨਹੀਂ ਸਵਾਦ ਲੱਗਦੀਆਂ ਜੀ, ਐਨ ਆਟਾ ਭੁੱਜਾ ਹੋਵੇ। ਤੇ ਇੱਕ ਗੁੜ ਦਾ ਵੀ ਰੰਗ ਥੋੜ੍ਹਾ ਜਿਹਾ ਗੂੜਾ ਹੀ ਸੀਗਾ, ਤੇ ਤਾਂ ਕਰਕੇ ਪਿੰਨੀਆਂ ਥੋੜ੍ਹੀਆਂ ਜ਼ਿਆਦੀਆਂ ਲਾਲ ਲਾਲ ਜਿਹੀਆਂ ਹੋ ਗਈਆਂ ਸੀਗੀਆਂ। ਤੇ ਕੁਛ ਅੰਦਰ ਲਾਈਟ ਦਾ ਕਰਕੇ ਤਾਂ ਵਧੇਰੇ ਇੱਦਾਂ ਲੱਗਦੀ ਹੈ ਇਹ ਲਾਈਟ ਦੇ ਵਿੱਚ, ਤੇ ਵੀ ਜਿੱਦਾਂ ਬਾਹਲੀਆਂ ਕਾਲੀਆਂ ਜਿਹੀਆਂ ਬਣ ਗਈਆਂ ਹੁੰਦੀਆਂ। ਗੁੜ ਵਾਲੀਆਂ ਪਿੰਨੀਆਂ ਤਾਂ ਫਿਰ ਇੱਦਾਂ ਹੀ ਲੱਗਦੀਆਂ ਜੀ, ਖੰਡ ਵਾਲੀਆਂ ਹੋਣ ਤਾਂ ਫਿਰ ਥੋੜ੍ਹਾ ਹੋਰ ਹੋ ਜਾਂਦਾ ਰੰਗ। ਲਓ ਜੀ, ਆਪਾਂ ਆਟਾ ਪਾ ਕੇ ਤੇ ਚੰਗੀ ਤਰ੍ਹਾਂ ਰਲਾ ਲਿਆ ਸੀ, ਰਲਾਈ ਜਾਂਦੇ ਸੀਗੇ। ਜਿੰਨੀ ਜਿੰਨੀ ਕੁ ਮੇਰੇ ਕੋਲ ਵੀਡੀਓ ਬਣੀ ਜੀ ਮੈਂ ਬਣਾਈ, ਮੈਂ ਇਕੱਲੀ ਸੀਗੀ। ਜੇ ਤਾਂ ਅਰਜਨ ਜਾਂ ਇਹ ਕੋਲ ਹੋਣ ਫਿਰ ਤਾਂ ਫੜ ਲੈਂਦੇ ਹੁੰਦੇ ਆ ਕੈਮਰੇ ਨੂੰ, ਫੋਨ ਨੂੰ। ਲਓ ਜੀ, ਇੱਥੇ ਆਪਾਂ ਐਨ ਮਿਕਸ ਕਰ ਦਿੱਤਾ ਸੀ ਚੰਗੀ ਤਰ੍ਹਾਂ ਸਾਰਾ ਕੁਛ। ਤੇ ਹੁਣ ਪਿੰਨੀਆਂ ਵੱਟਣੀਆਂ ਸੀਗੀਆਂ, ਥੋੜ੍ਹਾ ਜਿਹਾ ਠੰਡਾ ਹੋ ਗਿਆ ਸੀ ਮਟੀਰੀਅਲ। ਤੇ ਮੈਂ ਹੁਣ ਪਿੰਨੀਆਂ ਇੱਦਾਂ ਵੱਟਦੀ ਤੇ ਫਿਰ ਮੇਰੇ ਕੋਲ ਫੋਨ ਨਹੀਂ ਸੀ ਰੱਖਿਆ ਜਾਣਾ ਕਿਤੇ, ਕਿਉਂਕਿ ਸੈਲਫ 'ਤੇ ਜਗ੍ਹਾ ਹੈ ਨਹੀਂ ਸੀਗੀ ਰੱਖਣ ਨੂੰ ਕਿਤੇ ਵੀ। ਪਿੰਨੀਆਂ ਵੱਟ ਕੇ ਤੁਹਾਡੇ ਨਾਲ ਬਾਅਦ 'ਚ ਤੁਹਾਨੂੰ ਦਿਖਾਲਦੇ ਆ। ਬਹੁਤ ਸਵਾਦ ਪਿੰਨੀਆਂ ਬਣੀਆਂ ਜੀ, ਮਿੱਠਾ ਵਗੈਰਾ ਸਾਰਾ ਕੁਛ ਐਨ ਪ੍ਰੋਪਰ ਠੀਕ ਸੀ। ਲਓ ਜੀ, ਆਪਾਂ ਪਰਾਤ ਵਿੱਚ ਵੱਟ ਕੇ ਰੱਖ ਲਈਆਂ ਪਿੰਨੀਆਂ। ਖਾ ਲਓ ਜੀ ਸਾਰੇ ਜਾਣੇ, ਆ ਜਾਓ ਅਲਸੀ ਦੇ ਤੇਲ ਦੀਆਂ ਪਿੰਨੀਆਂ, ਕਿਉਂਕਿ ਜਿਹੜੀ ਠੰਡ ਵਗੈਰਾ ਵੀ ਲੱਗੀ ਉਹ ਵੀ ਠੀਕ ਹੋ ਜੂ ਆਪਾਂ ਨੂੰ ਇਹ ਪਿੰਨੀਆਂ ਖਾਣ ਨਾਲ। ਚਾਹੇ ਅਲਸੀ ਪਾ ਲਓ, ਚਾਹੇ ਅਲਸੀ ਦਾ ਤੇਲ ਪਾ ਲਓ ਜੀ, ਸੇਮ ਹੀ ਕੰਮ ਆ। ਤੇ ਜਦੋਂ ਅਲਸੀ ਪਾਉਂਦੇ ਆ, ਮੈਂ ਇੱਕ ਵਾਰੀ ਇੱਦਾਂ ਵੀ ਪਾਇਆ ਸੀ, ਅਲਸੀ ਗ੍ਰਾਈਂਡ ਕਰਕੇ ਪਾਈ ਸੀ, ਤਾਂ ਉਹ ਇਹਨਾਂ ਨੂੰ ਨਹੀਂ ਸੀ ਚੰਗੀਆਂ ਲੱਗੀਆਂ, ਕਹਿੰਦੇ ਤੇਲ ਪਾਇਆ ਕਰੋ। ਉੱਧਰ ਆਪਾਂ ਪਲੇਟ 'ਚ ਪਾ ਕੇ ਰੱਖੀਆਂ, ਉਹ ਬੀਬੀ ਹੁਣਾਂ ਵੱਲ ਦੇਣੀਆਂ ਸੀਗੀਆਂ ਪਿੰਨੀਆਂ। ਇਹ ਆਪਾਂ ਬਣਾ ਕੇ ਰੱਖ ਲਈਆਂ ਆ, ਹੁਣ ਜਿੰਨੇ ਦਿਨ ਲੰਘਣਗੇ। ਲਓ ਜੀ, ਆਪਾਂ ਚਾਹ ਦੇ ਨਾਲ ਇੱਕ ਪਿੰਨੀ ਲੈ ਲਈ ਆ, ਖਾ ਲਓ ਤੁਸੀਂ ਵੀ ਆ ਜਾਓ। ਤੇ ਇੱਧਰ ਹੈਗਾ ਜੀ ਟਾਈਮ ਹੋ ਗਿਆ ਸੀਗਾ 3:30 ਦਾ, 3:30 3:45 ਦਾ। ਤੇ ਕੱਪੜੇ ਧੋਤੇ ਸੀ ਮੈਂ, ਉਹ ਮੈਂ ਸੁੱਕਣੇ ਪਾਉਂਦੀ ਸੀਗੀ। ਚਲੋ ਧੋ ਹੋਏ ਇੱਥੇ ਅੰਦਰ ਹੀ ਹੁਣ ਸਟੈਂਡ 'ਤੇ ਪਾ ਲਏ ਤੇ ਸਵੇਰ ਨੂੰ ਬਾਹਰ ਕੱਢ ਕੇ ਸੁੱਕਣੇ ਪਾ ਦਾਂਗੇ।
ਕਿਉਂਕਿ ਜੇ ਹੁਣ ਬਾਹਰ ਵੀ ਧੁੱਪ ਐਸੀ ਵੈਸੀ ਆ, ਜੇ ਇਹਨੂੰ ਬਾਹਰ ਕੱਢਦੇ ਸੀ, ਤਣੀਆਂ 'ਤੇ ਪਾਉਂਦੀ ਸੀ, ਫਿਰ ਚੱਕਣੇ ਪੈਂਦੇ ਸੀਗੇ। ਇਸ ਲਈ ਆਪਾਂ ਅੰਦਰ ਹੀ ਇਹਨਾਂ ਨੂੰ ਸੁੱਕਣੇ ਪਾ ਲਿਆ ਸਟੈਂਡ 'ਤੇ, ਵੀ ਕੁਛ ਥੋੜ੍ਹੇ ਬਹੁਤੇ ਰਾਤ ਨੂੰ ਅੱਠ ਜਾਣਗੇ ਤੇ ਸਵੇਰੇ ਤਣੀਆਂ 'ਤੇ ਬਾਹਰ ਪਾ ਦਾਂਗੇ। ਤੇ ਇੱਧਰ ਆਪਾਂ ਭੈਣ ਜੀ ਹੁਣਾਂ ਵੱਲ ਗਏ ਸੀ ਤਾਂ ਉਹ ਲੱਗੀਆਂ ਸੀ ਨਿੰਬੂ ਦਾ ਅਚਾਰ ਪਾਉਣ, ਘਰ ਦੇ ਨਿੰਬੂ ਹੋਏ ਸੀਗੇ। ਉੱਥੇ ਥੋੜ੍ਹੀ ਜਿਹੀ ਕਲਿੱਪ ਲਈ ਆ ਤੇ ਇੱਥੇ ਆ ਗਏ ਸੀ ਜੌਹਲ ਸਾਹਿਬ ਖੂਹ ਤੋਂ। ਇਹ ਹੁਣ ਸ਼ਾਮ ਦਾ ਟਾਈਮ ਆ। ਟਰੈਕਟਰ ਨੂੰ ਬੈਕ ਲੈ ਕੇ ਆਉਂਦੇ ਸੀ ਤੇ ਗੱਡੀ ਇੱਥੇ ਖੜ੍ਹੀ ਕੀਤੀ ਸੀ ਇਸ ਸ਼ੈੱਡ ਵਿੱਚ, ਤਾਂ ਪ੍ਰੋਬਲਮ ਹੁੰਦੀ ਸੀਗੀ ਰੇਹੜਾ ਪੱਠਿਆਂ ਵਾਲਾ ਲੰਘਾਉਣ ਵਿੱਚ। ਮੈਂ ਇਹਨਾਂ ਨੂੰ 2-3 ਦਿਨ ਹੋ ਗਿਆ ਕਹਿੰਦੀ ਨੂੰ ਵੀ ਤੁਸੀਂ ਗੱਡੀ ਇੱਧਰ ਕਰ ਦਿਓ, ਘੋਲ ਕਰੀ ਜਾਂਦੇ ਸੀਗੇ। ਹੋਰ ਜੀ, ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜਿੱਦਾਂ ਪਹਿਲਾਂ ਤੁਸੀਂ ਸਾਥ ਦੇ ਰਹੇ ਹੋ, ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਹੋ, ਉਸੇ ਤਰ੍ਹਾਂ ਇਸ ਵੀਡੀਓ ਨੂੰ ਵੀ ਪਿਆਰ ਦੇਣਾ ਤੇ ਵੀਡੀਓ ਨੂੰ ਫੁੱਲ ਵਾਚ ਕਰਿਓ ਸਾਰੇ ਜਣੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।